ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਜਿਹੜਾ ਆਪਣਾ ਦਿਨ ਆ, ਦਿਨ ਬਹੁਤ ਹੀ ਮਾੜਾ ਵੀ ਕਹਿ ਸਕਦੇ ਆ, ਚਲੋ ਬਾਕੀ ਕੋਈ ਚੱਕਰ ਨਹੀਂ ਹੈਗਾ। ਤੇ ਆਪਾਂ ਚੱਲੇ ਸੀ ਮਾੜਾ ਜਿਹਾ ਜਲੰਧਰ ਨੂੰ ਤੇ ਇੱਧਰ ਮੀਂਹ ਪੈਣ ਦਿਆ ਆ ਪੂਰਾ ਜੋਰਾਂ ਸ਼ੋਰਾਂ ਨਾਲ। ਜਲੰਧਰ ਚੱਲੇ ਆ,
ਅਸੀਂ ਮੀਂਹ 'ਚ ਚੱਲੇ ਆ ਜਲੰਧਰ।
ਮੀਂਹ 'ਚ ਚੱਲੇ ਆ ਤੇ ਇੰਨੀ ਗੰਦੀ ਹਰਕਤ ਕੀਤੀ ਆ ਕਿਸੇ ਨੇ। ਮੈਂ ਕਿਹਾ ਵੀ ਲੋਕੀ ਯਾਰ ਦੇਖ ਕੇ ਜਰਦੇ ਨਹੀਂ ਹੈਗੇ ਲੋਕਾਂ ਨੂੰ, ਲੋਕਾਂ ਨੂੰ ਪਤਾ ਨਹੀਂ ਕੀ ਸਾੜਾ ਜਾਂ ਕੀ ਹਨਾ, ਲੋਕੀ ਨਹੀਂ ਜਰਦੇ ਕਿਸੇ ਨੂੰ ਵੇਖ ਕੇ। ਬਾਕੀ ਸੋ ਵਲੋਗ ਨਾਲ ਬਣੇ ਰਹੋ, ਕਰਦੇ ਆ ਤੁਹਾਡੇ ਨਾਲ ਗੱਲਬਾਤ। Love you all.
Mannu ਦੀ ਆਵਾਜ਼ ਘੱਟ ਕਰ ਓਏ।
Nannu ਸਾਡਾ ਦੇਖਦਾ ਕਾਰਟੂਨ ਤੇ ਇੱਧਰ ਚੱਲਦਾ ਪਿਆ ਆ ਪ੍ਰੈਸਿੰਗ। ਹਾਂਜੀ, ਲੋ ਜੀ, ਬਾਹਰ ਦੇਖੋ ਮੀਂਹ ਕਿੰਨਾ ਪੈਣ ਦਿਆ। ਮੰਮੀ ਸਾਡੀ ਵੀ ਤਿਆਰ ਹੋਣ ਡਈ ਆ। ਓਏ ਹੋਏ, ਮੀਂਹ ਘਟ ਗਿਆ ਉਦਾਂ ਦਾ, ਜੇ ਗੱਡੀ ਨਾ ਹੁੰਦੀ ਕਿੰਨਾ ਔਖਾ ਹੋਣਾ ਸੀ ਹਨਾ।
ਕਦ ਵੀ ਜਾਣਾ?
ਉਹ ਕਰਦਾ। ਓਏ ਹੋਏ ਹੋਏ ਹੋਏ, ਦੇਖੋ ਮੌਸਮ। ਮੰਮੀ ਜਾਂਦੀ ਵੀ ਕੋਠੇ ਤੇ, ਆਹ ਦੇ ਜਰਾਬਾਂ ਪਾਈਆਂ, ਚੱਪਲਾਂ ਨਾਲ। ਨੰਨੂ
ਦੇਖੋ ਜੀ, ਸਾਡਾ ਗੇਟ ਲੱਗਦਾ।
ਗੇਟ ਅੱਧੀ ਲੱਗਦਾ ਹੈ। ਕਿੱਥੇ ਆ ਉਹ
ਗੇਟ ਲਾਉਣਾ ਬਹੁਤ ਔਖਾ। ਸਵੇਰੇ ਇਹਨਾਂ ਨੇ ਮਿੰਟਾਂ ਦੇ ਸਵੇਰੇ ਇਹਨਾਂ ਨੇ ਮਿੰਟਾਂ ਦੇ ਵਿੱਚ ਖੋਲਤਾ ਗੇਟ। ਮਤਲਬ ਸਵੇਰੇ ਪਤਾ ਤਾਂ ਖੋਲਿਆ, ਸਵੇਰੇ ਤਾਂ ਖੋਲਿਆ ਸੀਗਾ ਕਿਉਂਕਿ ਉਹਦੇ ਤੇ ਪਾਣੀ ਲੱਗਾ ਹੋਇਆ ਸੀ।
ਹੈ?
ਏਟੀਐਮ
ਜਿਹੜੀ ਇਹਦੀ ਚੈੱਕ ਬੁੱਕ ਵਾ ਕਿਹੜੀ ਆ? ਆਹ ਹੈ ਇਹਦੀ। ਏਟੀਐਮ ਵੀ ਕਹਿੰਦਾ ਲੈਣਾ ਵਿਕਰਮ।
ਕਿਹੜੇ ਵਾਲਾ?
ਬੈਂਕ ਆਫ ਬਰੋਡਾ ਦਾ ਯਾਰ।
ਫੜਾ ਫੜਾ।
ਮੰਮੀ ਦੀ ਬੈਂਕ ਕਿੱਟ ਕਿਹੜੀ ਹੈ ਯਾਰ? ਨਾ ਯਾਰ, ਸੈਂਟਰਲ ਬੈਂਕ ਆਫ ਇੰਡੀਆ ਚਾਹੀਦਾ ਆ।
ਆ ਤੇ ਆ ਲਿਆ ਮੈਂ ਆ ਦੋ ਚੀਜ਼ਾਂ ਲਈਆਂ ਕਹਿੰਦੀ ਮੈਂ ਇਹ ਲੈ
ਆਹ ਚੈੱਕ ਬੁੱਕ, ਹਾਂ
ਓਕੇ।
ਲਈ।
ਮੇਰਾ ਉਹ ਚੱਕੀ ਯਾਰ ਮੰਮੀ।
ਉਹ ਮੁੰਡਾ ਕਾਗਜ਼।
ਮਨਵੀਰ, ਕਾਲੇ ਨਾ ਪੁੱਤ ਕਰ। ਆ ਚਾਹੀਦਾ
ਆਹੋ, ਰੱਖ ਲੈ ਇਹ ਵੀ।
ਆ ਲਓ, ਇੱਥੇ ਰੱਖ ਦੋ।
ਆ ਮੈਂ ਦੋ ਚੀਜ਼ਾਂ ਲਈਆਂ ਚੱਕ, ਬਾਕੀ ਨਹੀਂ ਮੈਨੂੰ ਪਤਾ। ਆ ਲੈ, ਵਿੱਚ ਰੱਖ ਲਾ ਉੱਥੇ।
ਆ ਲਓ। ਹੋਰ ਕੀ ਲੈਣਾ?
ਏਟੀਐਮ ਨਹੀਂ ਹੈਗਾ ਸੈਂਟਰਲ ਦਾ।
ਸੈਂਟਰਲ ਦਾ। ਇੱਕ ਮਿੰਟ। ਹਾਂਜੀ।
ਚਲੋ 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 ਚਲੋ।
ਸੈਂਟਰਲ ਕੀ? ਹਾਂਜੀ,
ਆਹ ਕਿੱਥੇ ਰੋਟੀਆਂ ਰੱਖੀਆਂ?
ਲੈ ਕੇ ਜਾਣੀ।
ਚੱਲ ਮਨਵੀਰ ਚੱਲੀਏ, ਚਲੋ ਜੀ।
ਬਾਹਰ ਕਿੱਥੇ ਆ?
ਆ ਦੇ ਮੇਰੇ ਪਰਸ ਚ।
ਮੁੰਡੇ ਦਵਾਈ ਖਵਾਈ ਉਹ ਵਾਲੀ?
ਕਿਹੜੀ ਹੁਣ ਨਹੀਂ ਖਵਾਉਣੀ?
ਉਹ ਕਹਿੰਦੇ ਵੀਹ ਦਿਨ ਦੇ ਲਗਾਤਾਰ।
ਨਹੀਂ, ਉਹ ਉਹਦਾ ਹਾਲ ਦੇਖਿਓ ਕੱਲ ਨੂੰ, ਅੱਜ ਸਵੇਰ ਨੂੰ ਅੱਜ। ਚਲੀ ਆ ਦੇ ਪਈ ਇੱਧਰ ਵਿਕਰਮ।
ਉਹਦਾ ਡਾਕਟਰ ਹੀ ਆਪ ਬਣ ਜਾਂਦੀ ਹੈ। ਅਗਲਾ ਕਹਿੰਦਾ ਕੋਈ ਗੱਲ ਨਹੀਂ, ਉਹਨੂੰ ਉਹਨੂੰ ਹੋਣਾ ਹੀ, ਕਹਿੰਦਾ ਫੇਰ ਸਹੀ ਉਹਨੇ ਜਦੋਂ ਲਗਾਤਾਰ ਦਊਂਗੇ। ਇੱਕ ਦਿਨ ਦਵਾਈ ਦੇ ਕੇ ਜੀ ਨਿਆਣਾ ਠੀਕ ਹੋ ਗਿਆ।
ਲੋ ਜੀ, ਅਸੀਂ ਹੁਣ ਚੱਲੇ ਆਂ ਤੇ ਚਲੋ ਆ ਜਾਓ। ਲੋ ਜੀ, ਅਸੀਂ ਹੁਣ ਨਿਕਲ ਗਏ ਆ ਘਰੋਂ।
ਯਾਰ ਇੰਨਾ ਅੱਜ ਮੂਡ ਆਫ ਆ ਨਾ ਯਾਰ, ਇੰਨਾ ਜ਼ਿਆਦਾ ਮੂਡ ਆਫ ਆ, ਇੰਨੀ ਗੰਦੀ ਦੁਨੀਆ ਆ ਯਾਰ, ਮੈਂ ਪਹਿਲੀ ਵਾਰੀ ਵੇਖੀ ਹਨਾ ਵੀ ਤੁਸੀਂ ਯਾਰ ਉਦਾਂ ਤਾਂ ਜੀਣ ਦਿੰਦੇ ਨਹੀਂ ਕਮੈਂਟਾਂ 'ਚ ਵੀ। ਤੇ ਦੂਜੀ ਦੂਜੀ ਗੱਲ ਆ ਆ ਵੀ ਗੱਡੀ ਦਾ ਸ਼ੀਸ਼ਾ ਤੋੜ ਕੇ ਰਾਤੀ ਹੈ, ਦੱਸ ਬਾਹਰ ਗੱਡੀ ਖੜੀ ਦੇ ਉੱਤੇ ਪੱਥਰ ਮਾਰ ਕੇ ਭੱਜ ਗਏ ਯਾਰ।
ਚਲੋ ਕੋਈ ਨੀ। ਗੱਡੀ ਦਾ ਇੰਨਾ ਜ਼ਿਆਦਾ ਨੁਕਸਾਨ ਕੀਤਾ ਹੋਇਆ ਆ, ਮਤਲਬ ਸਾਡੇ ਦਿਲ ਨੂੰ ਕੁਛ ਹੁੰਦਾ ਦੇਖ ਕੇ ਉਹਨੂੰ।
ਲੋਕਾਂ ਦਾ ਸ਼ਰਮ ਹੀ ਲਾ ਲਈ।
ਸ਼ਰਮ ਹੀ ਲਾ ਲਈ ਲੋਕਾਂ ਨੇ, ਵਾਕਈ ਸਹੀ ਗੱਲ ਆ। ਕੀ ਤੁਸੀਂ ਕੀ ਖੱਟ ਲਓਗੇ ਦੁਨੀਆ ਤੋਂ ਹੈ?
ਕਿਸੇ ਨੂੰ ਨਾ ਖਾਂਦੇ ਨੂੰ ਦੇਖ ਕੇ ਜਰਦੇ ਤਾਂ ਨਾ ਭੁੱਖੇ ਮਰਦੇ ਨੂੰ ਦੇਖ।
ਦੋਨਾਂ ਪਾਸੇ ਨੀ ਦੁਨੀਆ ਜਰਦੀ ਯਾਰ। ਜਦੋਂ ਨਹੀਂ ਸੀ ਕੁਝ ਉਦੋਂ ਤਾਂ ਉਦੋਂ ਤਾਂ ਮਾੜਾ ਕਹਿੰਦੇ, ਤੇ ਜਦੋਂ ਕੁਝ ਬੰਦਾ ਕਰਦਾ ਤੇ ਬੰਦੇ ਨੂੰ ਤਾਂ ਮਾੜਾ। ਦੱਸ ਐਦਾਂ ਤਾਂ ਨਹੀਂ, ਐਦਾਂ ਤਾਂ ਨਹੀਂ ਕੀ ਹੁਣ ਮੈਂ ਕਹਾਂ ਯਾਰ,
ਚਲੋ ਛੱਡੋ ਉੱਧਰ, ਅਸੀਂ ਹੁਣ ਕੀ ਕਹਿ
ਨਹੀਂ ਲੋਕਾਂ ਨੂੰ।
ਸ਼ਰਮ ਹੈ ਨਹੀਂ ਲੋਕਾਂ ਨੂੰ, ਲੋਕਾਂ ਨੇ ਸ਼ਰਮ ਲਾਤੀ ਯਾਰ।
ਸਕਦੇ ਆ।
ਦੱਸ ਵੀ ਗੱਡੀ ਤੁਹਾਨੂੰ ਕੀ ਕਹਿੰਦੀ ਆ, ਮੇਰੇ ਮਾਰੋ ਪੱਥਰ ਜਿਹਨੇ ਮਾਰਨਾ ਮਾਰਨਾ, ਜਿੱਥੋਂ ਤੁਸੀਂ ਜਲਦੇ ਆ ਨਾ, ਤੁਸੀਂ ਗੱਡੀਆਂ ਦੇ ਪੱਥਰ ਮਾਰ ਮਾਰ ਭੱਜਦੇ ਆ।
ਚੀਜ਼ ਕੋਈ ਬਣਾਉਂਦਾ ਪਤਾ ਨਹੀਂ ਕਿੱਦਾਂ ਬਣਾਉਂਦਾ ਆ, ਠੀਕ ਆ, ਕਿੱਦਾਂ ਮਿਹਨਤ ਕਰਦਾ ਕੋਈ ਬੰਦਾ, ਤੁਸੀਂ ਉਹ ਵੀ ਦੇਖਿਆ ਕਰੋ ਨਾ।
ਇੰਨਾ ਮੇਰਾ ਇੰਨਾ ਜ਼ਿਆਦਾ ਮੂਡ ਆਫ ਆ, ਇੰਨਾ ਜ਼ਿਆਦਾ ਵੀ ਪੁੱਛੋ ਹੀ ਨਾ।
ਏਦਾਂ ਔਖਾ ਹੋ ਜਾਂਦਾ ਆ।
ਅਸੀਂ ਇੰਨੀ ਰੀਝ ਨਾਲ ਚੀਜ਼ ਲਈ ਦੀ ਹਨਾ ਵੀ ਹਜੇ ਫੇਰ ਵੀ ਆ ਜਾਂ ਕੁਛ ਕਰਦੇ ਆ ਯਾਰ, ਚੰਗੀ ਗੱਲ ਨਹੀਂ। ਬਹੁਤ ਮੂਡ, ਬਹੁਤ ਜ਼ਿਆਦਾ ਦਿਲ ਦੁਖਦਾ ਯਾਰ ਇਹ ਚੀਜ਼ਾਂ ਤੋਂ। ਪਤਾ ਨਹੀਂ ਬੰਦਾ ਕਿੱਦਾਂ ਚੀਜ਼ਾਂ ਲੈਂਦਾ, ਕਿੱਦਾਂ ਬਣਾਉਂਦਾ ਹਨਾ, ਆਪਣੀ ਫੈਮਿਲੀ ਦੇ ਬੰਦਾ ਇੰਨਾ ਕੁਝ ਕਰਦਾ ਹਨਾ ਬੰਦਾ। ਹਜੇ ਹਜੇ ਤਾਂ ਯਾਰ ਪੈਸੇ ਵੀ ਨਹੀਂ ਲਾਏ ਹੈਗੇ, ਹਜੇ ਤਾਂ ਪੈਸੇ ਵੀ ਲਾਉਂਦੇ ਆ ਇੰਨਾ। ਹੁਣ ਇਹ ਨਹੀਂ ਪਤਾ ਸ਼ੀਸ਼ਾ ਕਿੰਨੇ ਦਾ ਪੈਣਾ ਹਨਾ, ਇਹ ਵੀ ਟੈਨਸ਼ਨ ਪਈ ਓ ਆ ਯਾਰ। ਸ਼ੀਸ਼ਾ ਵੀ ਵੱਡਾ ਆ, ਵੱਡਾ ਸ਼ੀਸ਼ਾ ਟੁੱਟਾ ਆ। ਚਲੋ ਕੋਈ ਨਾ, ਪਵਾ ਤਾਂ ਲੈਣਾ ਹੀ ਆ ਹੁਣ, ਕਿਉਂਕਿ ਚੰਗਾ ਨਹੀਂ ਲੱਗਦਾ, ਪਵਾਉਣਾ ਵੀ ਪੈਣਾ ਆ।
ਚਲ ਕੋਈ ਨਾ। ਹਾਂ
ਬਾਕੀ ਸੋ ਅੱਗੇ ਲੱਗਾ ਆ ਲੰਗਰ ਤੇ ਕਰਦੇ ਆ ਤੁਹਾਡੇ ਨਾਲ ਗੱਲਬਾਤ।
ਹਾਂਜੀ, ਸਾਨੂੰ ਵਾਪਸੀ ਆਉਣਾ ਪਿਆ, ਸਾਨੂੰ ਅਰਜੈਂਟਲੀ ਕੋਈ ਕੰਮ ਬੈਕ ਪੈ ਗਿਆ ਘਰੇ, ਸਾਡਾ ਕੁਛ ਸਮਾਨ ਭੁੱਲ ਗਿਆ ਸੀਗਾ ਤੇ ਵਾਪਸੀ ਸਾਨੂੰ ਘਰੇ ਆਉਣਾ ਪਿਆ। ਹੁਣ ਅਸੀਂ ਫੇਰ ਵਾਪਸੀ ਚੱਲੇ ਆ ਤੇ ਹੁਣ ਵੀ ਫੇਰ ਇੱਧਰ ਜਾਣਾ ਆ।
ਉਸ ਤੋਂ ਪਹਿਲਾਂ ਜਾਣਾ ਦੂਜੇ ਪਾਸੇ।
ਇਹ ਬੈਂਕਾਂ ਦੇ ਕੰਮ ਨਹੀਂ ਹੁੰਦੀ।
ਬੈਂਕ ਪਤਾ ਨਹੀਂ ਇਹ ਬੰਦ ਸੀਗੀ ਕੋਈ, ਆਹ ਵਾਲੀ ਬੈਂਕ ਬੰਦ ਸੀਗੀ ਉਦੋਂ। ਤੇ ਹੁਣ ਆਪਾਂ ਫੇਰ ਵਾਪਸੀ ਆਏ ਆ, ਫੇਰ ਸਾਨੂੰ ਘਰੇ ਜਾਣਾ ਪਿਆ। ਬਹੁਤ ਔਖਾ। ਇੱਕ ਮੀਂਹ ਪਈ ਜਾਂਦਾ ਆ, ਮੀਂਹ ਦੇਖੋ ਕਿੰਨਾ ਆ। ਖੱਪ ਹੋ ਗਈ।
ਇੱਧਰ ਮੀਂਹ ਆ ਗਿਆ, ਉਹ ਅੰਦਰ ਭੱਜੇ। ਆਹ ਕਿੱਦਾਂ ਹੀ ਭੱਜਦੀ।
ਮੈਂ ਡਿੱਗਣ ਲੱਗੀ ਸੀ। ਮੁੰਡਾ ਮੰਮੀ ਦਾ ਤੇ ਮੰਮੀ ਨੇ ਚਲਾ ਕੇ ਅੰਦਰ ਮਾਰਿਆ।
ਭਾਈ ਭਾਈ ਵੀ ਹੱਥਾਂ ਦੇ ਮੁੰਡਾ ਮੁੰਡਾ ਦੇ ਤੇ ਅੰਦਰ ਡਿੱਗੀ 'ਚ
ਮਨਵੀਰ ਦਾ ਚੰਗਾ ਕੰਮ,
ਹੈ।
ਅੱਗੇ ਇਹਨੂੰ ਦੇਖਿਆ ਹੀ ਨਹੀਂ ਮੈਂ ਕਿੱਥੇ ਕਿ
ਮਨਵੀਰ ਦਾ ਚੰਗਾ ਕੰਮ।
ਹਾਂਜੀ, ਗੱਡੀ ਇੱਧਰ ਨੂੰ ਕਰ ਦਵਾਂ? ਕਰ ਦਿੰਦਾ ਭਰਾ।
ਸ਼ੀਸ਼ਾ ਵੀ ਪੈ ਗਿਆ। ਵਿਕਰਮ ਗੱਲ ਕਰਦੇ ਪਏ ਆ ਕਿਸੇ ਨਾਲ। ਇੱਥੇ ਹਿਸਾਬ ਕਿਤਾਬ ਪੁੱਛਦੇ ਪਏ ਆ ਕਿੰਨੇ ਦਾ ਕਿੰਨੇ ਦਾ ਨਹੀਂ। ਤੇ
ਲਓ ਜੀ, ਸ਼ੀਸ਼ਾ ਲਾਤਾ ਗੱਡੀ ਦਾ, ਚੇਂਜ ਹੋਣ ਲੱਗਾ ਸ਼ੀਸ਼ਾ। ਸ਼ੀਸ਼ਾ ਲਾ ਕੇ ਨਵਾਂ ਲੱਗਣ ਲੱਗਾ। ਸ਼ੀਸ਼ਾ ਚੇਂਜ ਕਰਾ ਰਹੇ ਆ ਭਾਜੀ। ਹੂੰ ਸ਼ੀਸ਼ਾ ਚੇਂਜ।
ਇੱਥੇ ਇਕੱਲਾ ਹੀ ਬੋਲੀ ਜਾਂਦਾ, ਹਾਏ ਮੈਨੂੰ ਕਹਿੰਦਾ ਭੁੱਖ ਲੱਗੀ। ਕੀ ਹੋਇਆ?
ਲੱਗੀ ਆ, ਮੈਂ ਖਾਈ ਲੈਣਾ।
ਵਿਚਾਰੇ ਭਾਈ ਨੂੰ ਭੁੱਖ ਲੱਗ ਗਈ, ਕਹਿੰਦਾ ਮੈਂ ਖਾ ਲਵਾਂ ਕੁਛ। ਕਹਿੰਦਾ ਇਹਦੇ ਲਈ ਅਸੀਂ ਇਹਨੂੰ ਇੱਥੇ ਲੈ ਕੇ ਦੇਤੇ ਫੜਾਤੇ ਸੀਗੇ। ਇਹ ਮਨਵੀਰ ਕੋਲ ਸੀਗਾ ਰੁਕਿਆ ਤਾਂ ਕਰਕੇ।
ਲੋ ਜੀ, ਕੰਮ ਹੋਣ ਦਿਆ ਗੱਡੀ ਦਾ। ਸ਼ੀਸ਼ਾ ਜਿਹੜਾ ਪੈ ਗਿਆ ਆ। ਲੋ ਜੀ, ਸ਼ੀਸ਼ਾ ਹੋ ਗਿਆ। ਹੁਣ ਭਾਈ ਉਹਨੀ ਫਿਟਿੰਗ ਕਰਦੇ ਪਏ ਆ, ਮੋਹਰਲੀ ਲਾਈਟ ਚੇਂਜ ਕਰਦੇ ਪਏ ਭਾਜੀ। ਸ਼ੀਸ਼ਾ ਪੈ ਗਿਆ।
ਓਏ ਕੀ ਹੋਇਆ? ਕਹਿੰਦਾ ਗੱਡੀ ਮੀਂਹ। ਮੈਨੂੰ ਕਿ ਮੀਂਹ ਮੀਂਹ ਕੀ?
ਨੰਨੂ ਕਹਿ ਮੀਂਹ।
ਓਏ ਡੱਡੀ
ਨਹੀਂ ਆ
ਉਹ ਕੱਪੜਾ ਨਹੀਂ ਪ੍ਰੀਤ ਹੈਗਾ ਹੈਗਾ ਹੈਗਾ।
ਹਾਲੇ ਇੱਧਰ ਰੱਖਿਆ ਤੁਹਾਡੇ ਕੋ। ਮੈਨੂੰ ਕੀ ਆ ਮੀਂਹ ਮੀਂਹ ਕਹ ਤੂੰ ਕਿ ਸਾਰੇ ਬਚ ਕੇ
ਜੁੱਤੀਆਂ ਨੀ ਤੋਂ।
ਰਹੋ
ਮੀਂਹ ਤੋਂ
ਮੀਂਹ ਤੋਂ, ਮੀਂਹ
ਜਿਨ੍ਹਾਂ ਨੇ ਸਾਡੀ ਗੱਡੀ ਦਾ ਨੁਕਸਾਨ ਕੀਤਾ ਭਰਾਵਾ, ਆਹ ਦੇਖ ਲਓ, ਉਹਨਾਂ ਤੋਂ ਵੀ ਬਚ ਗਏ ਰਹੋ।
ਉਹਨਾਂ ਤੋਂ ਵੀ ਬਚ ਕੇ ਰਹੋ।
ਇਹ ਕੋਈ ਅਮਲੀ ਉਮਲੀ ਦਾ ਗੱਲ ਲੱਗਦਾ ਕੰਮ।
ਕੀ ਪਤਾ ਭਰਾਵਾ ਕਿਹਦਾ ਕੰਮ ਹੈ ਇਹ। ਅਮਲੀ ਨੂੰ ਸਾਡੇ ਨਾਲ ਕੀ ਲੈਣਾ ਦੇਣਾ ਯਾਰ।
ਉਹੀ ਤਾਂ ਗੱਲ।
ਮੈਂ ਫਿਰ ਏਦਾਂ ਕੀ ਕਿਸੇ ਦਾ ਅਸੀਂ ਗਵਾ
ਉਹਨੇ ਸ਼ੀਸ਼ਾ ਥੋੜਾ ਤੋੜ ਕੇ ਜਾਣਾ, ਅਮਲੀ ਨੇ ਚੀਜ਼ ਕੱਢਣੀ ਵਿੱਚੋਂ।
ਅਸੀਂ ਕਿਸੇ ਦਾ ਕੀ ਗਵਾਈ ਦੱਸ ਹੈ।
ਚੱਲ ਕੋਈ ਨਾ।
ਚੱਲ ਕੋਈ ਨਾ, ਗੱਡੀ ਬਾਹਰ ਖੜੀ ਸੀ, ਗਾਂਹ ਤੋਂ ਨਾ ਖੜੀ ਕਰਾਂਗੇ ਬਾਹਰ।
ਆ ਇਹੀ ਹੋ ਸਕਦਾ ਹਾਂ।
ਆਪਾਂ ਨੂੰ ਸਾਨੂੰ ਜਿਹੜੇ ਪਿਆਰ ਕਰਨ ਵਾਲੇ ਨਾ, ਸਾਨੂੰ ਉਹਨਾਂ ਨੇ ਕਿੰਨੀ ਵਾਰੀ ਕਿਹਾ ਆ ਕਿ ਤੁਸੀਂ ਬਾਹਰ ਚੀਜ਼ ਨਾ ਲਾਇਆ ਕਰੋ।
ਸਾਨੂੰ ਕਿੰਨੀ ਵਾਰੀ ਕਿਹਾ ਵੀ ਗੱਡੀ ਮੋਟਰਸਾਈਕਲ ਬਾਹਰ ਖੜੀ ਨਾ ਕਰਿਆ ਕਰੋ। ਅੱਜ ਨੁਕਸਾਨ ਹੋ ਗਿਆ ਪੰਜ ਸੱਤ
ਤੇ ਹੁਣ
ਨੁਕਸਾਨ
ਹਜ਼ਾਰ ਦਾ ਤੇ
ਲੱਗ ਗਏ।
ਹੋ ਹੀ ਗਿਆ।
ਹੁਣ ਅਕਲ ਆਈ ਆ, ਹੁਣ ਨਹੀਂ ਕਰਦੇ ਖੜੀ ਗੱਡੀ। ਤਾਂ ਮੈਂ ਕਦੀ ਵੀ ਨਹੀਂ ਬਾਹਰ ਖੜੀ ਕਰਨੀ। ਰਾਤੀ ਸਾਢੇ ਕੁ ਅੱਠ ਨੌ ਵਜੇ ਦਾ ਟਾਈਮ ਸੀ, ਗੱਡੀ ਬਾਹਰ ਖੜੀ, ਕੋਈ ਬੱਟਾ ਮਾਰ ਕੇ ਭੱਜ ਗਿਆ। ਕੀ ਹਾਲ ਦੁਨੀਆ ਦਾ ਭਰਾਵਾ, ਜੀਣ ਦਿਆ ਕਰੋ, ਜੀਣ ਦਿਆ ਕਰੋ।
ਆ ਸਿਰ ਪੀੜ ਹੋਣ ਲੱਗ ਗਿਆ ਆ ਪੰਜ ਹਜ਼ਾਰ ਦਾ ਲਾ।
ਬਸ ਪੈ ਜਾਣਾ ਸ਼ੀਸ਼ਾ, ਸ਼ੀਸ਼ਾ ਪਾਉਂਦੇ ਆ ਬੰਦੇ ਇੱਧਰ, ਬਸ ਪੈ ਜਾਣਾ ਜਲਦੀ, ਫੇਰ ਆਪਾਂ ਵਿਹਲੇ ਆ, ਠੀਕ ਨਹੀਂ?
ਹੂੰ।
ਠੰਡ ਬਹੁਤ ਜ਼ਿਆਦਾ ਆ, ਮੀਂਹ ਨੇ ਕਹਿ ਰਹੀ ਮੈਂ ਕਹਤਾ। ਪ੍ਰੀਤੀ ਆਈ ਭੱਜੀ ਸੌ ਦੀ ਸਪੀਡ ਤੇ ਅੰਦਰ,
ਆਈ ਤਾਂ ਜੇ ਬਾਹਰ ਨਿਕਲ ਗਈ ਸੀ।
ਮੰਮੀ ਮੰਮੀ ਵੀ ਭੱਜੀ ਆਈ ਅੰਦਰ।
ਬਾਹਰ ਮੁੰਡਾ ਬੁੱਕਲ ਚ ਸਿੱਟਿਆ ਸੀ।
ਮੰਮੀ ਨੇ ਮੁੰਡਾ ਚੱਕ ਕੇ ਅੰਦਰ ਮਾਰਿਆ, ਮੈਨੂੰ ਬੜਾ ਹਾਸਾ ਆਇਆ। ਮੰਨੂ ਨੂੰ।
ਉਹਦਾ ਉਹਦਾ ਤਾਂ ਸ- ਸਮਝ ਕੇ ਬੈਠਣਾ ਸੀ ਉਹੀ ਤੇ ਮੈਂ।
ਅਸੀਂ ਨਿਕਲ ਗਏ ਹਾਂ ਹੁਣ ਕੰਮ ਕਰਵਾ ਕੇ ਤੇ ਮੰਮਾ ਹੁਣੀ ਬੈਠੇ ਹੋਏ ਆ, ਮੈਂ ਵੀ ਹੁਣ ਪਿੱਛੇ ਹੀ ਆ ਗਈ ਕਿਉਂਕਿ ਮੈਨੂੰ ਅਗਲੀ ਸੀਟ ਤੇ ਠੰਡ ਬਹੁਤ ਲੱਗਦੀ, ਕਿਉਂਕਿ ਇਹਨਾਂ ਨੇ ਡੋਰ ਖੋਲਿਆ ਹੋਇਆ। ਤੇ ਅਸੀਂ ਨਿਕਲ ਗਏ ਆ ਹੁਣ ਤੇ ਦੇਖ ਸਕਦੇ ਆ ਹੁਣ ਸ਼ੀਸ਼ਾ ਸਾਡਾ ਦੇਖ ਲਓ, ਗਾਸ ਵਧੀਆ ਨਾ ਹੁਣ, ਵੇਖੋ ਹੁਣ ਸਹੀ ਲੱਗਦਾ ਆ।
ਹੂੰ।
ਕੀ ਆ
ਮੰਮਾ ਦੇਖੋ ਬੈਠੇ, ਇਹਨੇ ਜਿੱਦ ਬਹੁਤ ਕੀਤੀ, ਮਨਵੀਰ ਨੇ ਵਿੱਚ ਵੀ ਬਿਕਰਮ ਬਹੁਤ ਜਿੱਦ ਕੀਤੀ ਇਹਨੇ,
ਮੈਂ ਤਾਂ
ਫਿਰ ਛੱਡ ਦੋ।
ਕਹਿੰਦੇ ਛੱਡ ਦੋ।
ਛੱਡਣੀਆਂ ਪੈਣੀਆਂ ਹੀ ਫੇਰ ਇਹਦੇ।
ਚਲੋ ਹੁਣ ਅਸੀਂ ਪਹੁੰਚ ਗਏ ਜਿੱਥੇ ਜਾਣਾ ਆ ਤੇ
ਆ ਕਰਦੀ ਆ, ਆ ਜਾ ਆ ਜਾ ਆ ਜਾ।
ਅੱਗੇ ਆਉਣ ਲੱਗੀ।
ਏ ਤੂੰ ਸੱਟ ਨਾ ਦੇ ਸਾਨੂੰ, ਡਿੱਗ ਗਈ।
ਆ ਲੈ ਲਾ, ਕਹਿੰਦਾ ਤੂੰ ਚਲੇ ਗਿਆ ਇੱਧਰ ਆ। ਅੱਛਾ, ਉਹ ਦੇਖ ਲਿਓ ਚਾਂਦਨੀਆਂ ਦੇਖੀ।
ਆ ਗਈ ਨਾ ਮੈਂ ਨਿੱਕੀ ਜੀ ਆ ਜਾ।
ਮੰਮੀ ਨੂੰ ਬ੍ਰੈਡ ਪਕੌੜਿਆਂ ਦੀ ਪਈ ਉਹ ਆ।
ਮੈਂ ਕਿਹਾ ਆ ਕਹਿੰਦਾ ਮੈਂ ਵੀ ਇੱਧਰ ਹੀ ਜਾਣਾ ਹੈ, ਬੜਾ ਸੋਹਣਾ ਬੈਠਾ।
ਓਏ ਮੰਮਾ,
ਘਰੇ ਭੂਆ ਜੀ ਕਹਿੰਦੇ ਇੱਥੋਂ ਲਾਗਿਓ ਮੁੜ ਜਾਂਦੇ ਆ। ਮੈਂ ਕਿਹਾ ਭੂਆ ਘਰੇ ਜਾਈਏ। ਪ੍ਰੀਤੀ ਉੱਤੇ ਬੈਠੀ ਆ, ਡੱਬਾ ਲੈ ਜਾਓ ਮੰਮੀ ਕਹਿੰਦੀ, ਆਪਾਂ ਲੈਣਾ ਇਹ ਡੱਬਾ। ਭੂਆ ਵਾਲੇ ਰਸਗੁੱਲੇ ਲੈ ਲਏ ਆ ਤੇ ਮੰਮੀ ਇੱਥੇ ਪਿੱਛੇ ਬੈਠੇ ਆ, ਪ੍ਰੀਤੀ ਇੱਧਰ ਬੈਠੀ। ਮੈਂ ਕਿਹਾ ਭੂਆ, ਮੈਂ ਭੂਆ ਨੂੰ ਫੋਨ ਲਾਇਆ, ਮੈਂ ਕਿਹਾ ਮੈਂ ਭੂਆ ਨੂੰ ਫੋਨ ਲਾਇਆ, ਭੂਆ ਕਹਿੰਦੇ ਲਾਗਿਓ ਮੁੜ ਜਾਂਦੇ ਆ ਤੁਸੀਂ।
ਬ੍ਰੈਡ ਦੇਖੋ ਮਨਵੀਰ ਖਾਂ
ਮੈਂ ਕਿਹਾ ਭੂਆ ਗੱਡੀ ਲਾਉਣ ਨੂੰ ਜਗ੍ਹਾ ਨਹੀਂ ਹੈਗੀ ਇੱਥੇ। ਭੂਆ ਕਹਿੰਦੀ ਵਾਧੂ ਜਗ੍ਹਾ ਸਕੂਲ ਮੂਹਰੇ, ਕਿੱਥੇ ਮਰਜ਼ੀ ਲਾ ਦੇ। ਮੈਂ ਕਿਹਾ ਭੂਆ ਆਪੇ ਬਾਹਰ ਲਵਾ ਦੇ। ਆਹ ਮੈਨੂੰ ਉੱਠਣਾ ਗੱਡੀ ਨੂੰ ਨਹੀਂ ਘਰੇ, ਸੱਚੀ ਏਦਾਂ ਹੁੰਦੀ ਮੇਰੇ ਨਾਲ।
ਕਿੱਦਾਂ ਕਹਿੰਦੇ ਮੈਂ ਚੋਟੀ ਦਾ ਡਰਾਈਵਰ ਆ, ਪੰਜ ਛੇ ਮਹੀਨੇ ਮੈਂ ਸੁਪਨੇ ਦੇ ਵਿੱਚ ਗੱਡੀਆਂ ਚਲਾਈਆਂ।
ਮੈਨੂੰ ਗੱਡੀ ਸੁਪਨੇ ਆਉਣੇ, ਗੱਡੀਆਂ ਦੇ ਸੁਪਨੇ ਚ ਮੈਂ
ਔਖਾ। ਹਾਂ ਹਾਂਜੀ ਚੂਈ ਮੈਂ ਆ ਆ ਗਏ ਭੂਆ ਜੀ ਦਾ, ਭੂਆ ਜੀ ਦਾ ਘਰ ਅੱਗੇ ਆ, ਸੌਰੀ ਆ ਗਲੀ ਆ। ਹਾਂ ਲੋ ਜੀ ਆ ਸਕੂਲ ਆ ਇੱਥੇ।
ਮੈਂ ਕਿਹਾ ਭੂਆ ਦੀ ਬੇਲ ਗਲੀਆਂ ਪੀਣੀਆਂ। ਆਹੋ ਭੂਆ ਕਹਿੰਦੀ ਆਉਂਦੇ ਨਹੀਂ।
ਭੂਆ ਇਹਨਾਂ ਨੂੰ
ਭੂਆ ਏਦਾਂ ਹੁੰਦੀ ਆ ਰੇ ਇੱਥੇ ਮਾੜੀ ਮੋਟੀ ਵੀ ਗੱਡੀ ਵੱਜ ਗਈ ਤੇ ਪੰਗਾ ਪੈ ਜਾਣਾ, ਕਹਿਣਾ ਗੱਡੀ ਮਾਰਤੀ।
ਸਾਡੇ ਪੈਲਸ ਮੂਹਰੇ ਜ਼ਿਆਦਾ ਰਸ਼ ਵਾ।
ਆਹੋ ਇੱਥੇ ਪੈਲਸ ਵਿਆਹ ਲੱਗਦਾ ਹਨਾ।
ਅੱਜ ਉਤੋਂ ਹੈ ਵੀ ਵਿਆਹ ਆ। ਆਹੋ
ਚਲੋ ਜੀ
ਨੰਨੂ ਕੀ ਖਾਂਦਾ? ਲੈ ਚੀਕਾਂ ਮਾਰਦਾ। ਓਏ ਤੈਨੂੰ ਫੜ ਲੈਣਾ ਇੱਥੇ,
ਅੰਦਰ ਨਹੀਂ ਲੱਗਦੀ।
ਕੌਣ?
ਨੰਨੂ ਨੂੰ ਫੜ ਲੈਣਾ। ਸਾਡੀ ਭੂਆ ਕੋਠੇ ਚੜੀ ਵਾਜਾਂ ਮਾਰੀ ਜਾਂਦੀ। ਭੂਆ ਬਾਏ ਕਰਦੇ ਬਾਏ। ਹਾਂ ਆ ਗਏ ਆ ਗਏ। ਵੀ ਜੱਫੀਆਂ ਪੈਣ ਲੱਗ ਪਈਆਂ।
ਹੋਰ ਨਨਾਣ ਆ ਮੇਰੀ।
ਅੱਛਾ
ਹਾਂ।
ਭੂਆ ਕਹਿੰਦੀ ਆਉਂਦੇ ਨਹੀਂ, ਮੈਂ ਆ ਗਏ ਅੱਜ। ਆਹ ਬ੍ਰੈਡ ਖਾਂਦੇ ਭੂਆ, ਤੁਹਾਡੇ ਬ੍ਰੈਡ ਲੱਗੇ ਸੀ ਬਾਹਰ।
ਅੱਛਾ, ਕਿੱਥੇ?
ਮੈਨੂੰ ਤੂੰ ਵੀ ਸੌਂ ਜਾ। ਆਏ ਮੰਮਾ, ਆ ਗਿਆ, ਆ ਗਿਆ ਪਾਪਾ ਵੀ ਆ।
ਆ ਗਿਆ ਮੈਂ, ਆ ਗਿਆ ਮੈਂ।
ਉਹਦੇ ਪਾਣੀ
ਨੰਨੂ ਟੀਵੀ ਦੇਖਦਾ ਓਏ ਭੂਆ ਘਰੇ ਆ ਕੇ।
ਆਹ ਦੇ ਕਾਕੇ ਸੌਂ ਜਾ।
ਨੰਨੂ ਟੀਵੀ ਦੇਖਦਾ ਭੂਆ ਘਰੇ ਆ ਕੇ। ਕੀ ਆ? ਕਾਕੇ ਆ,
ਕਾਕੇ ਸੌਂ।
ਕਾਕੇ ਕਾਕੇ ਸੋਚ। ਇਹਨਾਂ ਪੰਗੇ ਲੈਣ ਚ ਬਹੁਤ ਮਜ਼ਾ ਆਉਂਦਾ। ਚੀਕਾ ਮਾਰੀ ਜਾਂਦਾ ਤੂੰ।
ਆਹ ਦੇ ਕਾਕਾ ਸੌਂ।
ਚੀਕਾ ਕਦੇ ਮਾਰਦਾ? ਚੀਕਾ ਕਦੇ ਮਾਰਦਾ?
ਉਹਦੇ ਫੁੱਫੂ ਆ ਗਿਆ, ਪਾਪਾ ਆ ਗਿਆ, ਪਾਪਾ ਆ ਗਿਆ, ਪਾਪਾ ਆ ਗਿਆ।
ਆ ਗਿਆ ਮੈਂ, ਆ ਗਿਆ, ਆ ਗਿਆ ਮੈਂ। ਨੰਨੂ ਆ ਗਿਆ ਮੈਂ, ਆਵਾਂ ਮੈਂ।
ਪਰ ਵਧੀਆ ਇੱਥੇ ਨਜ਼ਾਰਾ, ਮਤਲਬ ਉੱਪਰ ਉੱਪਰ ਨਾ ਵਧੀਆ ਲੱਗਦਾ ਆ।
ਸਿਲੰਡਰ ਖਰਾਬ ਸੀਗਾ।
ਹਾਂਜੀ।
ਉਹ ਸਿਲੰਡਰ ਖਰਾਬ ਸੀਗਾ ਤੇ ਮੈਂ ਕਿਹਾ ਹੁਣ ਇੱਥੇ ਰੱਖਦੀ ਹਾਂ।
ਅੱਛਾ,
ਓਏ ਕਾਲਾ ਪੈ ਜਾਂਦਾ ਬਹੁਤ। ਆਹੋ,
ਠੀਕ ਆ, ਸਹੀ ਆ। ਭੂਆ, ਠੰਡ ਬਹੁਤ ਹੋ ਗਈ ਆ ਨਾ, ਠੰਡ ਬਹੁਤ ਹੋ ਗਈ।
ਬਹੁਤ ਜ਼ਿਆਦੀ।
ਆ ਕਾਹਦਾ ਪ੍ਰਸ਼ਾਦ ਭੂਆ?
ਮੈਂ ਆਪਣੇ ਹੀ ਵੰਡੇ ਕੱਲ, ਵੀਰਵਾਰ ਸੀ ਨਾ ਕੱਲ।
ਆਹਾਂ,
ਹਾਂ, ਖਾ ਲਾ।
ਖਾ ਲਿਆ, ਮੇਰੇ ਨਸੀਬ ਚ ਸੀਗਾ।
ਹੋਰ ਹੋਰ।
ਤੁਸੀਂ ਕੀ ਕਰਦੇ? ਆਹ ਦੇਖ ਲਓ ਮਨਵੀਰ,
ਮਨਵੀਰ ਨੇ ਖੇਲੇ ਲਾਇਆ, ਮੈਨੂੰ ਕਹਿੰਦਾ ਖੜਾ ਆ ਦੇ, ਕਹਿੰਦਾ ਇਹਨਾਂ ਨੂੰ ਸੌਂ।
ਦਾਦੀ ਨੂੰ ਖੇਲੇ ਲਾਇਆ ਹੋਇਆ। ਤੁਸੀਂ ਕੀ ਕਰਦੇ? ਫੁੱਫ- ਫੁੱਫੜ ਜੀ ਬਾਹਰ ਖੜੇ ਹੋਏ ਇੱਥੇ ਸਬਜ਼ੀਆਂ ਵਾਲੀ ਉਹ ਕਰਨ ਦਾ।
ਆ ਦੇ, ਕਹਿੰਦਾ ਸੌਂ।
ਕਹਿੰਦੇ ਫੁੱਫੜ ਹੀ ਆ ਗਏ ਸਾਡੇ ਥੱਲੇ।
ਭੂਆ ਕਹਿੰਦੀ ਕੱਪੜੇ ਸੁੱਕੇ ਆ ਕਿ ਗਿੱਲੇ ਆ? ਉੱਪਰ ਕਹਿੰਦਾ ਵਿਚਾਰਾ ਮੀਂਹ।
ਫੁੱਫੜ ਸਾਡਾ ਟੋਲ ਲਾਉਂਦਾ ਰਹਿੰਦਾ। ਹਾਂ ਵੀ ਹੱਥ ਦਾ, ਹਾਂ ਵੀ ਹੱਥ ਦਾ।
ਇਹਨੇ ਕੱਪੜੇ ਮੂੰਹ ਚ ਪਾ ਪਾ ਗਿੱਲੇ ਕਰ ਲਏ।
ਆਹ ਕਰਦਾ, ਆਹ ਕਰਦਾ, ਤਾੜੀ ਦੇਖ ਮਾਰਦਾ। ਨੰਨੂ ਗਾਣਾ ਸੁਣਾ, ਗਾਣਾ। ਉੱਪਰ ਕੁੜੀ ਬਣਾ ਲਈ।
ਇਹ ਸੱਟ ਲੱਗਣੀ ਤੇਰੇ ਪੈਰ ਦੇ।
ਨੰਨੂ ਗਾਣਾ ਸੁਣਾ ਦੇ।
ਚੱਲ ਗਾਣਾ।
ਲਾਈਟਾਂ ਬੰਦ ਕਰੀ ਜਾਂਦਾ। ਨੰਨੂ ਗਾਣਾ ਸੁਣਾ ਦੇ, ਫਿਲਮ ਦੇਖਣ ਦੇ ਆ।
ਲਾਈਟਾਂ ਲਾ
ਨੰਨੂ ਗਾਣਾ ਸੁਣਾ ਦੇ।
ਨਾ, ਲਾ ਦੇ।
ਆ ਦੀ ਦੇ ਵਿਆਹ ਦੀ ਫਿਲਮ ਦੇ।
ਲਓ ਜੀ, ਵਿਆਹ ਦੀ ਫਿਲਮ ਲੱਗ ਗਈ ਆ।
ਆ ਦੇ ਭਾਬੀ ਉਹਦੀ ਮੰਮੀ।
ਇਹ ਹੈ ਦੂਜੀ ਭੈਣ ਦਾ ਵਿਆਹ ਦੀ ਮੂਵੀ ਦੇਖਣ ਦੇ ਅਸੀਂ। ਭਾਈ ਆਉਂਦੇ ਸਾਡੇ ਉਹਦੇ ਵੀ। ਸਾਡੇ ਫੁੱਫੜ ਜੀ ਆ ਗਏ ਆ। ਫੁੱਫੜ ਜੀ ਸਤਿ ਸ੍ਰੀ ਅਕਾਲ। ਫੁੱਫੜ ਨੂੰ ਜਾਣਦੇ ਜਲੰਧਰ ਦੇ ਬਹੁਤ ਜਾਣੇ, ਸਾਨੂੰ ਕਹਿੰਦੇ ਹੁੰਦੇ ਆ ਵੀ ਫੁੱਫੜ ਤੁਹਾਡਾ ਅਸੀਂ ਦੇਖਿਆ ਆ। ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਪੱਪੂ ਦੇ ਪੈਰੀਂ ਹੱਥ ਲਾਓ ਜੀ।
ਕੋਈ ਨੀ ਰਾਈ ਰਹੋ ਬਸ, ਮੇਰਾ ਪੁੱਤ ਜੀ ਦੇ ਬਾਦੇ ਰਹੋ।
ਅੱਛਾ।
ਮੱਥਾ ਟੇਕ ਦੇ।
ਭਾਜੀ ਨੂੰ ਪਿਆਰ ਦੇ ਦਿੱਤਾ, ਉਹ ਵੀ ਕਹਿੰਦਾ।
ਓਏ ਆਲੂ ਛਿੱਲੇ।
ਲੋ ਜੀ, ਭੂਆ ਲਈ ਆ ਖਾਣ ਪੀਣ ਨੂੰ।
ਅਜੇ ਪਕੌੜਿਆਂ ਦੀ ਕੋਈ ਬਾਕੀ ਹੈ।
ਲੋ ਜੀ ਭੂਆ, ਇੰਨਾ ਕੁਛ।
ਮੈਨੂੰ ਠਹਿਰ ਠਹਿਰ ਜਾ।
ਖਾ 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 ਮੇਰਾ ਪੁੱਤ।
ਇਹਨੇ ਕਰਾ।
ਹੋਰ ਕਿੱਦਾਂ ਹੁੰਦੇ ਆ ਉਹਦੇ। ਆ ਲੋ ਜੀ, ਮੈਂ ਆ
ਬੜਾ ਫਿਲਮ ਆਉਣਾ ਮੁੰਡਾ।
ਗਿੰਨੀ ਪਰਵਾਹ ਮਨੂ ਆ। ਵਿਆਹ ਦੀ ਫਿਲਮ ਦੇਖਣ ਦੇ ਆ ਸਾਰੇ ਜਣੇ। ਆ ਮਨਵੀਰ ਖਾਨ ਦੇ ਰਸਗੁੱਲੇ। ਲੋ, ਛੇ ਕੱਪ ਚਾਹ ਦੇ।
ਸੋਹਣਾ ਬਣ ਕੇ ਬਹਿ ਕੇ ਖਾ ਬੀਬਾ ਕੋਲ।
ਬੱਲੇ ਵੀ ਜਾਗੋ ਆਈ ਆ।
ਚਮਚੇ ਦਾ ਅੱਗੇ ਹੀ ਭਾਲਦਾ ਰਹਿੰਦਾ, ਚਮਚੇ ਨੇ ਖਾਂਦਾ ਘਰ ਦੀ ਹਰੇਕ ਚੀਜ਼।
ਭਾਈ ਬਾਈ ਕਰਿਓ। ਇਹ ਲੈ ਵੀ ਭੂਆ ਹੈ।
ਵਿਆਹ ਸਾਡੀ ਸੀਪੀ ਦਾ, ਵਿਆਹ ਸਾਡੀ ਸੀਪੀ ਦਾ। ਲਿਆ ਚਾਹ ਪੀਏ। ਵਾਓ, ਆਪ- ਆਪਾਂ ਹੈਗੇ ਚਾਹ ਦੇ ਸ਼ੌਕੀਨ।
ਲੈ
ਠੀਕ ਆ, ਮੈਂ ਦੁੱਧ ਹੋ ਲੈਣਾ, ਬਣਾਓ ਪੀਓ।
ਪੰਜ ਕੱਪ ਪਿਲਾ ਕੇ ਭੇਜੋ ਭੂਆ ਮੰਮੀ ਨੂੰ।
ਹਾਂ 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 ਜਿੰਨੀ ਮਰਜ਼ੀ।
ਹੈ ਫੁੱਫੜ ਨਾ? ਹਾਂ।
ਚਾਹ ਵਾਧੂ ਭਾਈ, ਭਾਜੀ ਵੀ ਉਹਦਾ ਤਾਂ ਬਹੁਤ ਸ਼ੌਕੀਨ ਆ ਚਾਹ ਦਾ।
ਭਾਜੀ ਦਾ ਜਿਹਦੀ ਬਾਜੀ ਚਾਹ ਮਿਲ ਜਾਵੇ।
ਅੱਛਾ,
ਹੋਰ
ਭੈਣ ਆ ਜਾ,
ਆ ਵਿਆਹ ਦੇ ਫੁੱਫੜ ਨੇ ਕਿੰਨੀ ਪੀਤੀ ਚਾਹ?
ਬਹੁਤ ਬਹੁਤ ਪੀਂਦੇ ਚਾਹ।
ਭੈਣ ਇੱਥੇ ਆ,
ਕੋਈ ਨਹੀਂ, ਕੋਈ ਪੀਓ।
ਆਹ ਦੇਖੋ ਤਾਂ।
ਬਾਅਦ ਵਿੱਚ ਪੀਗਾ।
ਬੈੱਡ ਤੇ ਆ ਜਾ।
ਕਹਿੰਦੀ ਚਾਹ ਗਲਾਸ ਚ ਨਹੀਂ ਇਹਦੇ ਦੁਆਲੇ ਬਹੁਤ ਹੋਇਆ ਹੁੰਦਾ ਵਾ।
ਨਾ ਗਲਾਸ ਚ ਪੀਆ ਕਰੋ ਚਾਹ, ਨਜ਼ਾਰਾ ਆ ਜਾਂਦਾ ਚਾਹ ਪੀ ਕੇ ਗਲਾਸ ਚ।
ਹਾਂ, ਸੋਹਣੀ ਲੱਗਦੀ ਪੁੱਤ ਗਲਾਸ ਚ ਤੁਹਾਨੂੰ ਮੈਂ।
ਹਾਂ, ਆਪਾਂ ਕਿਹੜਾ ਭੂਆ ਬਗਾਨੇ ਆ, ਪਰੌਣਿਆਂ ਨੂੰ ਦਿਆ ਕਰੋ, ਆਪਾਂ ਪਰੌਣੇ ਥੋੜੋ ਆ।
ਉਹ ਤਾਂ ਕਹਿੰਦਾ ਮੇਰਾ ਭਤੀਜਾ ਮਸੀ ਦਾ ਆਇਆ। ਨਹੀਂ, ਮੇਰਾ ਭਤੀਜਾ ਮਸੀ ਦਾ ਆਇਆ ਹੈ।
ਹਾਂ, ਨਹੀਂ ਨਹੀਂ ਭੂਆ, ਆਪਾਂ ਆਇਆ ਕਰਨਾ ਹੁਣ, ਤੂੰ ਹੀ ਆਏ ਨਹੀਂ ਐਤਵਾਰ।
ਡੀਕ ਡੀਕ ਕੇ ਡੀਕ ਡੀਕ ਕੇ ਸਦਾਈ ਹੋ ਗਈ। ਆਵਾਂਗੇ, ਆਵਾਂਗੇ।
ਆਹੋ, ਇੱਧਰ ਚੱਲਦਾ ਪਿਆ ਪ੍ਰੋਗਰਾਮ ਜਾਗੋ ਦਾ। ਮੰਮੀ ਇੱਧਰ ਪਾਉਂਦੀ ਪਈ ਲੁੱਡੀਆਂ ਜਾਗੋ ਦੀ।
ਆਪਣਾ ਮੁੰਡਾ ਆ ਇੱਥੇ ਲੱਗ।
ਸੀਪੀ ਕਹਿੰਦੀ ਇਹ ਕੀ ਰੌਣਕ ਮੇਲਾ।
ਢੋਲੀ ਵਧੀਆ ਬੰਦਾ, ਸੰਪਰਕ ਕਰ ਸਕਦੇ ਤੁਸੀਂ।
ਹਾਂ, ਬਹੁਤ ਵਧੀਆ ਮੁੰਡਾ।
ਸਹੀ ਕਿ ਨਹੀਂ ਫੁੱਫੜ ਜੀ? ਬਣਾਉਂਦਾ ਨਾ ਲੈਲ ਪੂਰੀ।
ਹਾਂ,
ਸੀਪੀ ਕਹਿੰਦੀ ਇਹ ਕੀ ਕਰਾਵਾ ਫੜ ਉੱਪਰ ਕਰਾ।
ਉਹਨੇ ਨਾ ਫੜ ਜਾ ਲੈ ਪੁੱਤ ਫੜ।
ਆਹ ਸੁਣਿਓ,
ਹਾਂ, ਠੀਕ ਹੈ ਬੇਟਾ, ਆਪਣਾ ਸੁਣਾ ਤੂੰ।
ਭੂਆ ਨੂੰ ਫੋਨ ਆ ਗਿਆ।
ਹਾਂ, ਵੀਡੀਓ ਕਾਲ ਕਰ ਮਾੜੀ ਜੀ।
ਆਹ ਬੋਲੀ ਸੁਣਿਓ ਇੱਕ ਮਿੰਟ।
ਨਹੀਂ, ਵਲੌਗ ਨਹੀਂ, ਆਪਾਂ ਉਹ ਲਾਈਵ
ਹੈਂ ਫੁੱਫੜ ਜੀ, ਉੱਧਰ ਦੇਖੋ।
ਇਹ ਮੈਂ ਨਨਾਣ ਆ, ਮੈਂ ਨਨਾਣ ਨੇ ਬੋਲੀ ਪਾਈ ਆ।
ਹਾਂਜੀ ਹਾਂ।
ਲਓ ਜੀ, ਫੁੱਫੜ ਜੀ ਕਹਿੰਦੇ ਚਾਹ ਫੇਰ ਬਣਾ ਲਓ।
ਉੱਪਰ ਚ ਸਾਰੀ ਦਿਹਾੜੀ ਚਾਹ
ਮੈਂ ਰਾਜ ਤਿੰਨ ਵਾਰੀ ਚਾਹ ਪੀ ਆਂਦੀ, ਹੁਣ ਦੋ ਵਾਰੀ ਇੱਥੋਂ ਪੀਣ ਲੱਗੀ ਆ।
ਚਾਹ ਉੱਪਰ ਨੇ ਹੁਣ ਸਾਨੂੰ ਚਾਹ ਪਿਲਾਈ ਜਾਣੀ ਸ਼ਾਮਾਂ ਤੱਕ।
ਉਹ ਮੈਂ ਕਹਿੰਦਾ ਸਾਨੂੰ ਸਵੇਰ ਨਹੀਂ ਲਿਆ।
ਹੋਰ
ਨਹੀਂ ਭਾਈ,
ਨਹੀਂ, ਸਵੇਰ ਨੂੰ ਔਖਾ ਹੈ ਨਾ।
ਉਹ ਸਵੇਰ ਚੱਲਿਆ ਆਰਾਮ ਨਾਲ।
ਇੱਧਰ ਖਬਰਾਂ ਲੱਗੀਆਂ ਹੋਈਆਂ। ਭੂਆ ਜੀ ਫੇਰ ਲੱਗੇ ਚਾਹ ਬਣਾਉਣ। ਵੀ ਕਿ ਤੁਸੀਂ ਕੀ ਕਰਦੇ? ਪਤਾ ਨਹੀਂ ਕੀ ਕਰਦੇ, ਬਿਜ਼ੀ ਆ।
ਵਿਕਰਮ ਹਜੇ ਬਿਜੀ ਆ।
ਕੋਈ ਗੱਲ ਦਾ ਜਵਾਬ ਨਹੀਂ। ਕੀ ਕਰਦੇ? ਮੈਂ ਕਰਾਂ?
ਬਰਤਨ ਧੋਣੇ, ਭਾਂਡੇ ਭਾਂਡੇ ਧੋਣੇ।
ਐ ਭੂਆ ਨੇ ਭਾਂਡੇ ਵੀ ਧੋ ਲਏ ਤਾਂ ਬਾਹਰ ਹਨੇਰਾ ਦੇਖ ਲਓ, ਬਾਹਰ ਹਨੇਰਾ ਵੀ ਦੇਖ ਲਓ ਕਿੰਨਾ ਹੋ ਗਿਆ।
ਹਾਂ, ਖੋਲਦਾ
ਭੂਆ ਨੇ ਕੁੰਡੀ ਵੀ ਲਾ ਲਈ। ਓਏ ਰੱਬਾ, ਬਾਹਰ ਤਾਂ ਔਖਾ। ਹਾਂਜੀ, ਨਹੀਂ ਤਾਂ ਘਟ ਗਿਆ ਬਾਹਰ।
ਨਹੀਂ ਤਾਂ ਨਹੀਂ ਪੈਂਦਾ। ਲਗਾ ਸਾਰੇ ਆਏ ਦੋਏ
ਹਾਂਜੀ, ਬਾਹਰ ਤਾਂ ਮੀਂਹ ਘਟ ਗਿਆ।
ਘਟ ਗਿਆ।
ਹੋਰ
ਹਾਂ, ਉਧਰ ਨੂੰ। ਹਾਂ ਹਾਂ, ਬਹੁਤ ਵਧੀਆ।
ਹੋਰ ਭੂਆ ਜੀ, ਦੀਦੀਆਂ ਠੀਕ ਆ ਸਾਰੀਆਂ?
ਹੋਰ ਹੋਰ ਠੀਕ ਠਾਕ ਆ।
ਠੀਕ ਆ।
ਹਾਂ, ਤਾਂ ਸਹੀ ਦਾ ਮੋਟਰਸਾਈਕਲ ਖੜਾ ਬਾਹਰ ਆ। ਮਿੱਠੂ ਦੀ ਫਿਲਮ ਬਣਾ ਦਿੰਦਾ ਫਿਰ।
ਔਰ ਕੀ ਕਹਿੰਦੇ? ਕੋਠੇ ਚੱਲੀਏ?
ਹੂੰ, ਮਿੱਠੂ ਮਿੱਠੂ
ਓ ਮਿੱਠੂ ਮਿੱਠੂ, ਟਿੰਗ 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 ਟਿੰਗ, ਮਿੱਠੂ ਮਿੱਠੂ, ਓ ਵਾਹ, ਮਿੱਠੂ
ਮਿੱਠੂ ਰੋ ਮਿੱਠੂ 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 ਬੋਲ, ਮਿੱਠੂ ਬੋਲ,
ਮਿੱਠੂ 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 ਬਹੁਤ ਸੋਹਣਾ ਬੋਲਦਾ। ਮਿੱਠੂ ਮਿੱਠੂ
ਮਿੱਠੂ ਬੋਲ ਬੱਤਾ, ਬੋਲ ਬੋਲ ਮਿੱਠੂ
ਮਿੱਠੂ। ਮੈਨੂੰ ਗੁੱਸੇ ਆ ਲੱਗਦਾ, ਮੈਨੂੰ ਪਛਾਣਦਾ ਨਹੀਂ।
ਬੋਲ ਬੇਟਾ।
ਬੋਲੋ ਮਿੱਠੂ।
ਅੱਗੇ ਬੋਲਿਆ ਦੇਖ,
ਹਾਂ, ਉਹ ਪਹਿਲਾਂ ਬੋਲਿਆ ਮਿੱਠੂ,
ਬੋਲਦਾ ਆ ਇਹ। ਚੱਪਲਾਂ ਪਾ ਦੇ ਮੇਰੇ ਪੈਰਾਂ 'ਚ।
ਬਹੁਤ ਸੋਹਣਾ ਬੋਲਿਆ ਮਿੱਠੂ। ਭੂਆ ਮੈਨੂੰ ਗੋਲੀ ਦੇਣ ਲੱਗੇ ਖਾਣ ਲਈ ਤੇ
और डेली कमेंट आ रहे हैं वो आईडी पर हाँ, सोशल मीडिया पर फेमस है, इन्फ्लुएंसर है।
ਗੋਲੀ ਖਾ ਲਵਾਂ ਇੱਕ। ਇਹ ਵੈਸੇ ਗੋਲੀਆਂ ਹੁਣ ਨਹੀਂ ਖਾਂਦੇ ਕੋਈ ਵੀ, ਇਹ ਨਹੀਂ ਤਾਂ ਗੋਲੀ ਬਹੁਤ ਵਧੀਆ ਆ ਕਾਮਨ ਦੀ।
बोला उनका मैसेज आ रहा है सोशल मीडिया पर इन्फ्लुएंसर है वो, जो आईडी है ना,
ਖਾਈ ਤਾਂ ਖਾਈ ਦੀ ਪਤਾ
ਹਾਂ, ਇਹ ਬਹੁਤ ਵਧੀਆ ਆ
वो गलत कमेंट कर रहे हैं।
ਕਿਆ, ਮਿੰਟਾਂ 'ਚ ਆਰਾਮ ਆ ਜਾਂਦਾ ਇੱਕਦਮ।
आज से दस पंद्रह दिन हो गया ये कमेंट करते हुए।
ਦੇਖੀ ਕਿੰਨੀ ਵਧੀਆ ਆ ਵੀ ਪ੍ਰਸ਼ਾਦ ਹੀ ਬਾਬੇ ਦਾ।
ਕਾਮਨ ਦੀ, ਕਾਮਨ ਦੀ।
हेलो हेलो,
ਆ ਵੇਖੋ ਭੂਆ, ਕਰੋ ਕੋਈ ਗੱਲਬਾਤ।
हाँ हाँ सर, हाँ जी हाँ जी हाँ जी
ਆਏ ਦੁੱਧ ਚਾਹ ਬਣਾਉਣ ਲੱਗੀ ਪੀਣੀ ਆ।
ਚਾਹ ਲੱਗੇ ਬਣਾਉਣ।
सर, पाँच छः दिन हो गए हैं, डेली कमेंट आ रहे हैं, बहुत ज़्यादा गलत कमेंट आपको गलत बोल रहे हैं।
ਹਾਂ ਮੈਂ ਬਣ ਗਈ ਚਾਹ, ਆ ਦੇ ਬਣ ਗਈ ਚਾਹ ਤਾਂ ਦੋ
ਗਲਤ ਕਮੈਂਟ ਕਰਨ ਵਾਲਿਆਂ ਨੂੰ ਤੁਸੀਂ ਕੀ ਬੋਲੋਗੇ?
ਜੋ ਮਰਜ਼ੀ ਬਣਾਓ, ਕੀ ਕਹਿਣਾ।
ਆਪਾਂ ਨੂੰ ਗਲਤ ਕਮੈਂਟ ਲੋਕੀ ਬਹੁਤ ਕਰਦੇ ਆ।
ਹਮ, ਕਰਦੇ ਰਹਿਣ, ਇਹ ਕਿਹੜੀ ਗੱਲ ਆ? ਇਹ ਤਾਂ ਆਪਣੀ ਟੈਨਸ਼ਨ ਨਹੀਂ ਲੈਣੀ ਤੂੰ ਬਸ।
ਭੂਆ ਕਹਿੰਦੇ ਟੈਨਸ਼ਨ ਨਹੀਂ ਲੈਣੀ। ਠੀਕ ਆ।
ਲੋਕਾਂ ਦੀ ਕਿਹੜੀ ਗੱਲ ਆ, ਲੋਕੀ ਬਥੇਰਾ ਕੁਝ ਕਹਿੰਦੇ।
ਸਹੀ ਗੱਲ ਆ ਭੂਆ।
ਹਾਂ, ਆਪਣਾ ਆਪਣਾ ਦੇਖੋ ਬਸ।
ਠੀਕ ਠੀਕ ਆ।
ਆਹੋ, ਨਹੀਂ ਸਹੀ ਗੱਲ ਆ, ਲੋਕੀ ਤਾਂ ਬਹੁਤ ਕੁਝ ਕਹਿੰਦੇ ਪੁੱਤ। ਆਪਣੀ ਦੇਖੋ, ਆਪਣਾ ਦੇਖੋ ਵੀ ਕਿ ਆਪਾਂ ਕਿੱਦਾਂ ਵਧੀਆ ਕੰਮ ਕਰਦੇ ਆ।
ਸਹੀ ਗੱਲ ਆ ਭੂਆ।
ਹਾਂ, ਸਾ- ਸਾਡੇ ਤਾਂ ਫੁੱਫੜ ਬਹੁਤ ਖੁਸ਼ ਹੁੰਦੇ ਆ ਦੇਖ ਦੇਖ ਕੇ। ਅਸੀਂ ਬਹੁਤ ਦੇਖੀ ਦਾ ਬਲੋਕ, ਹਾਂ ਬਹੁਤ ਦੇਖਦੇ ਆ।
ਅੱਛਾ।
ਹਾਂ, ਸਾਡੇ
ਆ ਇਹਨਾਂ ਦੀ ਐਲਈਡੀ ਲੱਗੀ ਹੋਈ ਆ, ਬਸ ਇੱਥੇ ਦੇਖਦੇ ਰਹਿੰਦੇ ਨਾ ਫੁੱਫੜ ਜੀ ਬਹੁਤ ਇਹਦੇ ਵਲੌਗ।
ਬਹੁਤ ਸੋਹਣਾ ਬਣਾਉਂਦੇ ਮੇਰੇ ਬੱਚੇ, ਬਹੁਤ ਸੋਹਣਾ ਕਰਦੇ ਮੇਰਾ ਪੁੱਤ।
thank you.
ਮੈਨੂੰ ਦਿਲ ਖੁਸ਼ ਹੁੰਦਾ ਦੇਖ ਕੇ ਮੇਰੇ ਬੱਚਿਆਂ ਵੱਲ।
ਨਹੀਂ ਸਹੀ ਗੱਲ ਆ, ਬਹੁਤ ਸੋਹਣਾ ਕਰਦੇ ਆ, ਵਧੀਆ ਕਰਦੇ ਕੰਮ।
ਸੋਹਣਾ ਬਣਾਉਂਦੇ ਮੇਰਾ ਪੁੱਤ।
ਹਾਂ।
ਮੰਮਾ ਵੀ ਪਾਉਂਦੇ ਹੁਣ ਵਲੌਗ?
ਆ ਮੈਂ ਵੀ ਦੇਖਿਆ ਤੇਰਾ ਲੋਕ ਸੋਹਣਾ ਪਾਉਂਦੇ ਆ।
ਰਾਤੀ ਇਹਦੀ ਪਾਇਆ ਨਹੀਂ ਮੇਰਾ।
ਮੰਮਾ, ਹਾਂ, ਮੰਮਾ ਦਾ ਪਾ ਦੇਣਾ। ਮੈਂ ਉਹ ਵਲੌਗ ਕਰਕੇ ਹਟੀ ਆ, ਸੇਵ ਕਰਕੇ ਹਟੀ ਆ ਹੁਣ। ਮੰਮਾ ਦਾ ਵੀ ਪਾ ਦੇਣਾ ਵਲੌਗ।
ਨਹੀਂ ਚਾਹ ਨਹੀਂ, ਵਧੀਆ ਵਧੀਆ ਸਮਾਂ ਕੇ ਪੁੱਤ, ਬਹੁਤ ਵਧੀਆ ਆ ਕੰਮ ਜਿਹੜਾ ਵਧੀਆ ਹੈ ਨਾ, ਵਧੀਆ ਲੱਗਦਾ ਆ।
ਹਾਂਜੀ।
ਹਾਂ, ਤੁਸੀਂ ਕਿਹੜਾ ਮਾੜਾ ਕੰਮ ਕਰਦੇ, ਵਧੀਆ ਕਰਦੇ ਆ।
ਸਹੀ ਗੱਲ ਆ।
ਹਾਂ, ਹੋਰ ਹੋਰ ਠੀਕ ਆ ਸਾਰੇ?
ਹਾਂਜੀ, ਸਾਰੇ ਵਧੀਆ।
ਠੀਕ ਠਾਕ ਵਧੀਆ। ਅਸੀਂ ਤਾਂ ਕਿੰਨਾ ਨਾ ਉਡੀਕਦੇ ਤੁਹਾਨੂੰ। ਹਾਂ, ਅਸੀਂ ਉਧਰ ਮੈਂ ਹਾਂ,
ਭੂਆ ਨੇ ਇੱਕ ਦਿਨ ਨਾ ਮ- ਕਹਿੰਦੇ ਅਸੀਂ ਤੁਹਾਡੇ ਲਈ ਮਟਰ ਪਨੀਰ ਬਣਾਇਆ, ਤੁਸੀਂ ਆਏ ਨਹੀਂ।
ਤਾਂ ਹੋਰ ਪਨੀਰ ਬਣਾਇਆ, ਮਟਰ ਬਣਾਇਆ, ਮੈਂ ਕਿਹਾ ਉਹ ਦੀਦੀ ਵੀ ਉਡੀਕਦੀ ਰਹੀ ਕਹਿੰਦੇ।
ਸਾਨੂੰ ਦੀਦੀ ਵੀ ਉਡੀਕਦੇ ਰਹੇ। ਫਿਰ ਉਦੋਂ ਪਤਾ ਨਹੀਂ ਕੋਈ ਕੰਮ ਪੈ ਗਿਆ ਸੀਗਾ, ਉਦੋਂ ਤਾਂ ਨਹੀਂ ਆਇਆ ਗਿਆ।
ਆਹੋ, ਕਹਿੰਦੇ ਹਾਲੇ ਅਹ, ਦੂਜੇ ਲੈਣੇ ਆ ਪੇਪਰ, ਦੂਜੀ ਦੇ ਗੱਡੀ ਦੇ ਪੇਪਰ ਲੈਣੇ ਸੀਗੇ, ਉਦੋਂ ਨਹੀਂ ਆਏ ਤੁਸੀਂ ਫੇਰ।
ਹਾਂਜੀ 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 ਹਾਂਜੀ।
ਮੈਂ ਕਿਹਾ ਚੱਲ ਕੋਈ ਨਹੀਂ। ਰਾਖੀ ਵਿਚਾਰੀ ਸੀ ਵੀ ਸੁਨੀਤਾ ਦੇਖ ਦੇਖ ਕੇ ਤੁਹਾਨੂੰ ਉਡੀਕ ਉਡੀਕ ਕੇ ਗਈ। ਆਹੋ, ਮੈਂ ਕਿਹਾ ਚੱਲ ਕੋਈ ਨਹੀਂ। ਹਾਂ, ਉਹਨਾਂ ਨੂੰ ਕੋਈ ਕੰਮ ਪੈ ਗਿਆ ਹੋਊਗਾ, ਮੈਂ ਕੋਈ ਨਹੀਂ। ਹਾਂ।
ਹਾਂਜੀ।
ਠੀਕ ਆ।